PB Today channel ਤੇ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਰੱਦ ਕੀ ਕੀਤੀ ਕਿ ਲੋਕਾਂ ਅੰਦਰ ਵਿਆਹ ਵਰਗਾ ਮਾਹੌਲ ਬਣ ਗਿਆ। ਇਸ ਖੁਸ਼ੀ ਨੂੰ ਲੋਕਾਂ ਵੱਲੋਂ ਮਠਿਆਈਆਂ ਵੰਡ ਕੇ ਦੁੱਗਣਾ ਕੀਤਾ ਜਾ ਰਿਹਾ ਹੈ। ਇਸੇ ਲੜੀ ਵਿੱਚ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਮੱਖਣ ਸਿੰਘ ਹੰਸਰੋਂ ਅਤੇ ਕਿਸਾਨ ਆਗੂ ਬਲਵੀਰ ਸਿੰਘ ਥਾਂਦੀ ਗੜਪਦਾਣਾ ਦੀ ਅਗਵਾਈ ਵਿੱਚ ਬੱਸ ਸਟੈਂਡ ਔੜ ਵਿਖੇ ਲੱਡੂ ਵੰਡੇ ਗਏ, ਜਿਨ੍ਹਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਇਹ ਲੋਕਾਂ ਦੀ ਵੱਡੀ ਜਿੱਤ ਹੈ ਅਤੇ ਸਰਕਾਰ ਨੂੰ ਲੋਕਾਂ ਦੇ ਫੈਸਲੇ ਅੱਗੇ ਝੁਕਣਾ ਪਿਆ ਹੈ। ਆਓ ਆਗੂਆਂ ਨਾਲ ਕਰਦੇ ਹਾਂ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਮੈਂ ਮੱਖਣ ਸਿੰਘ, ਪਿੰਡ ਹੰਸਰੋਂ ਤੋਂ। ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ ਸਰਕਾਰ ਦੀ, ਬਹੁਤ ਗਲਤ ਸੀ ਇਹ, ਪਰ ਪੰਜਾਬ ਸਰਕਾਰ ਨੇ ਨਹੀਂ ਸੀ ਬਣਾਈ ਜਾਂ ਮੁੱਖ ਮੰਤਰੀ ਨੇ ਜਾਂ ਪੰਜਾਬ ਦੇ ਅਫਸਰਾਂ ਨੇ। ਇਹ ਦਿੱਲੀ ਦੇ ਵਿੱਚ ਜਿਹੜੇ ਇਹਨਾਂ ਦੇ ਆਕਾ ਆ, ਜਿਨ੍ਹਾਂ ਦੇ ਇਸ਼ਾਰਿਆਂ ਤੇ ਪੰਜਾਬ ਸਰਕਾਰ ਚੱਲਦੀ ਆ, ਉਹਨਾਂ ਨੇ ਬਣਾਈ ਸੀ, ਉਹਨੀ ਆਪਣੇ ਮੁਫਾਦਾਂ ਨੂੰ ਪੂਰਿਆ ਕਰਨ ਲਈ। ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ, ਦਿੱਲੀਓਂ ਕੱਢ ਦਿੱਤਾ, ਉਹ ਪੰਜਾਬ 'ਚ ਆ ਕੇ ਸਾਡੇ ਸਿਰ ਤੇ ਬਹਿ ਗਏ। ਉਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣਾਈ ਸੀ ਸਤਿੰਦਰ ਜੈਨ, ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ ਦੀ, ਉਹਦੇ ਜਿੰਨੇ ਆਲੇ ਦੁਆਲੇ, ਉਹਨੇ ਬਣਾਈ ਸੀਗੀ। ਤੇ ਅੱਜ ਉਹਨਾਂ ਨੂੰ ਪੰਜਾਬ ਦੇ ਲੋਕਾਂ ਦਾ ਵਿਰੋਧਤਾ ਕਰਨ ਦੇ ਬਾਵਜੂਦ ਵੀ ਅਹਿਸਾਸ ਹੋ ਗਿਆ ਵੀ ਪੰਜਾਬ ਦੇ ਲੋਕ ਜਿੰਦੀ ਜ਼ਮੀਰ ਆ, ਜਾਗਦੀ ਜ਼ਮੀਰ ਵਾਲੇ ਹੈਗੇ ਆ। ਜਿੰਨੇ ਵਪਾਰਕ ਭਾਈਚਾਰੇ ਦੇ ਲੋਕ ਆ ਜਾਂ ਜਿੰਨੇ ਮਜ਼ਦੂਰ ਲੋਕ ਆ ਜਾਂ ਜਿੰਨੇ ਕਿਸਾਨ ਭਾਈ ਲੋਕ ਆ, ਇਹਨਾਂ ਦਾ ਏਕੇ ਨੂੰ ਦੇਖਦੇ ਹੋਏ ਉਹਨੇ ਡਰ ਕੇ ਇਹ ਵਾਪਸ ਲੈ ਲਈ ਆ ਨਾ। ਇਸ ਕਰਕੇ ਅਸੀਂ ਇਸ ਪਾਲਿਸੀ ਦਾ ਅ, ਵਾਪਸ ਲੈਣ ਦਾ ਐਵੇਂ ਖੁਸ਼ੀ ਮਨਾਉਂਦੇ ਆ ਵੀ।
ਇਹ ਇਕੱਲੀ ਕਿਸਾਨਾਂ ਦੀ ਨਹੀਂ, ਕਿਸਾਨਾਂ ਦੇ ਨਾਲ ਨਾਲ ਜਿਹੜੇ ਮਜ਼ਦੂਰ ਵਰਗ ਹੈ ਸਾਡਾ, ਜਿਹੜੇ ਬਿਜ਼ਨਸ ਵਪਾਰੀ ਜਿਹੜੇ ਸਾਡੇ ਭਰਾ ਆ, ਇਹ ਸਾਰਿਆਂ ਦੀ ਜਿੱਤ ਹੋਈ ਆ। ਤੇ ਸਾਡੀ ਜਿਹੜੀ ਲੜਾਈ ਹੈ, ਇਹ ਜਿਹੜੀ ਆਪਣੇ ਹੱਕ ਲਈ ਲੜਦੇ ਲੋਕ ਹੈ, ਉਹਨਾਂ ਦੀ ਅੱਜ ਸਭ ਤੋਂ ਵੱਡੀ ਜਿੱਤ ਹੈ। ਤੇ ਸਰਕਾਰ ਨੇ ਅੱਜ ਆਪਣਾ ਖੁਦ ਲਿਆ ਹੋਇਆ ਫੈਸਲਾ ਤੇ ਅੱਜ ਵਾਪਸ ਲਿਆ। ਸਾਡੇ ਸਾਰੇ, ਚਾਹੇ ਅਸੀਂ ਬਿਜ਼ਨਸਮੈਨ ਕਹਿ ਲਓ, ਕਿਸਾਨ ਕਹਿ ਲਓ, ਮਜ਼ਦੂਰ ਵਰਗ ਕਹਿ ਲਓ, ਸਾਰੇ ਅੱਜ ਇਸ ਗੱਲੋਂ ਖੁਸ਼ ਹੈ। ਤੇ ਅਸੀਂ ਇਸ ਗੋ- ਅ, ਖੁਸ਼ੀ ਦੀ ਵਧਾਈ 'ਚ ਪੂਰੇ ਪੰਜਾਬੀ ਜਿਹੜੇ ਜਗਤ ਹੈ, ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਇਸੇ ਖੁਸ਼ੀ ਅੱਜ ਲੱਡੂ ਵੰਡੇ ਆ ਜੀ। ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!